ਮੇਰੇ ਨਾ ਅਕਸਰ ਦੇਖਣ 'ਚ ਇੱਕ ਰੀਲ ਆਉਂਦੀ ਹੈ, ਜਾਂ ਤੁਸੀਂ ਵੀ ਸੁਣਿਆ ਹੋਣਾ, ਜਿਹੜੇ ਲੋਕ ਪਰਮਾਤਮਾ ਨੂੰ ਨਹੀਂ ਮੰਨਦੇ ਉਹਨਾਂ ਨੇ ਆਪਣਾ ਇੱਕ ਗਰੁੱਪ ਬਣਾ ਲਿਆ ਪਰਮਾਤਮਾ ਨੂੰ ਨਾ ਮੰਨਣ ਦਾ, ਤੇ ਕਈ ਚੀਜ਼ਾਂ ਦਾ ਦਾਅਵਾ ਕੀਤਾ ਜਾਂਦਾ ਹੈ ਕਿ ਜੇ ਕੋਈ ਸਾਬਿਤ ਕਰੇ ਕਿ ਪਰਮਾਤਮਾ ਹੈ ਤਾਂ ਉਹਨੂੰ ਇੱਕ ਕਰੋੜ ਦਾ ਇਨਾਮ ਜਾਂ ਕੁਝ ਹੋਰ। ਤਾਂ ਇਸ ਇੱਦਾਂ ਦੇ ਵਿਸ਼ਿਆਂ ਦੇ ਉੱਤੇ ਵਿਚਾਰ ਚੱਲ ਰਹੀ ਸੀਗੀ ਕੱਲ੍ਹ, ਤਾਂ ਇੱਕ ਬੜੀ ਸੋਹਣੀ ਕਿੱਸਾ ਕਥਾ Sant Maskeen Ji ਦੇ ਸਮੇਂ ਦੀ ਨਿਕਲ ਕੇ ਆਈ, ਮੈਂ ਆਪ ਜੀ ਨਾਲ ਸਾਂਝੀ ਕਰਦਾ। ਪਰਮਾਤਮਾ ਦੀ ਹੋਂਦ ਨੂੰ ਪ੍ਰੂਵ ਕਰਦਿਆਂ ਮੈਂ ਇੱਕ ਵਾਰੀ ਗੱਲ ਕੀਤੀ ਸੀਗੀ ਆਇਨਸਟੀਨ ਬਾਰੇ ਕਿ ਉਹਨਾਂ ਨੇ ਪਰਮਾਤਮਾ ਦੀ ਹੋਂਦ ਨੂੰ ਕਿਵੇਂ ਸਾਬਿਤ ਕੀਤਾ ਆਪ ਦੀ ਲੈਂਗੁਏਜ ਦੇ ਅੰਦਰ। ਚਲੋ ਉਹ ਵੀ ਕਰਦੇ ਹਾਂ। ਤਾਂ ਇਹ ਇਹ ਸਾਰੀਆਂ ਚੀਜ਼ਾਂ ਨਾ ਹੁੰਦਾ ਕਿਆ ਹੈ ਕਿ ਪਰਮਾਤਮਾ ਨੂੰ ਨਾ ਮੰਨਣ ਵਾਲਿਆਂ ਨੇ ਵੀ ਇੱਕ ਧਰਮ ਬਣਾ ਲਿਆ, ਪਰਮਾਤਮਾ ਨੂੰ ਨਾ ਮੰਨਣ ਵਾਲਿਆਂ ਦਾ ਧਰਮ। ਇੱਦਾਂ ਦੀ ਕੋਈ ਵਿਚਾਰ ਸੰਗੋਸ਼ਟੀ ਹੋ ਰਹੀ ਸੀਗੀ ਜਿੱਥੇ ਸਾਰੇ ਧਰਮਾਂ ਦੇ ਲੋਕਾਂ ਨੇ ਆਪਣੇ ਵਿਚਾਰ ਰੱਖਣੇ ਸੀਗੇ ਤੇ ਉੱਥੇ ਐਥਿਸਟ ਜਿਹੜੇ ਪਰਮਾਤਮਾ ਨੂੰ ਨਹੀਂ ਮੰਨਦੇ ਉਹਨਾਂ ਨੇ ਵੀ ਆਪਣੇ ਵਿਚਾਰ ਰੱਖਣੇ ਸੀ। ਤਾਂ ਸਾਰਿਆਂ ਦੀ ਦਲੀਲਾਂ ਖਾਰਿਜ ਹੋਣ ਲੱਗੀਆਂ, ਸਾਰੇ ਆਪਣੇ ਆਪਣੀ ਦਲੀਲ ਦੇ ਰਹੇ ਸੀਗੇ, ਕਿਉਂਕਿ ਜਿਹੜਾ ਇਨਸਾਨ ਨਹੀਂ ਮੰਨਦਾ ਉਹਨੂੰ ਸਾਬਿਤ ਕਰਨ ਦੀ ਵੀ ਕੋਈ ਲੋੜ ਨਹੀਂ ਹੈ। ਤਾਂ ਅੰਤ ਜਿਹੜਾ ਵਿਖਿਆਨ ਸੀਗਾ ਉਹ ਸੰਤ ਸਿੰਘ ਮਸਕੀਨ ਜੀ ਦਾ ਸੀਗਾ। ਤਾਂ ਉਹਨਾਂ ਨੇ ਵੀ ਆਪਣਾ ਵਿਖਿਆਨ ਦੇਣਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਕਿ ਮਹਾਰਾਜ ਲਾਜ ਰੱਖਿਓ ਜੀ, ਤੁਹਾਡੀ ਗੱਲ ਕਰਨ ਜਾ ਰਹੇ ਹਾਂ ਤਾਂ ਲਾਜ ਵੀ ਤੁਸੀਂ ਆਪ ਹੀ ਰੱਖਣੀ ਹੈ। ਤਾਂ ਉਹਨਾਂ ਨੇ ਜਦੋਂ ਦਲੀਲ ਦੇਣੀ ਸ਼ੁਰੂ ਕੀਤੀ ਤਾਂ ਜਿਹੜੇ ਖਾਰਿਜ ਕਰਨ ਵਾਲਾ ਗਰੁੱਪ ਸੀਗਾ ਉਹਨਾਂ ਨੇ ਹਰ ਦਲੀਲ ਨੂੰ ਖਾਰਿਜ ਕਰਨਾ ਸ਼ੁਰੂ ਕਰਤਾ। ਸੰਤ ਸਿੰਘ ਮਸਕੀਨ ਜੀ ਨੇ ਦਲੀਲ ਦਿੱਤੀ ਕਿ ਤੁਹਾਡੇ ਪਿਓ ਦਾ ਕੀ ਨਾਮ ਹੈ। ਉਹਨੇ ਆਪਣੇ ਪਿਓ ਦਾ ਨਾਮ ਦੱਸਿਆ ਤੇ ਆਪੱਤੀ ਦਰਜ ਕੀਤੀ ਕਿ ਤੁਸੀਂ ਪਰਸਨਲ ਹੋ ਰਹੇ ਹੋ। ਉਹਨਾਂ ਨੇ ਕਿਹਾ ਜੇ ਮੈਂ ਇਸ ਗੱਲ ਨੂੰ ਖਾਰਿਜ ਕਰਦਾ ਕਿ ਉਹ ਤੁਹਾਡਾ ਪਿਓ ਨਹੀਂ ਹੈ, ਤੁਹਾਨੂੰ ਇਹ ਦੱਸਿਆ ਕਿਹਨੇ ਕਿ ਉਹ ਤੁਹਾਡਾ ਪਿਓ ਹੈ, ਇਸ ਟਾਈਮ ਤੁਸੀਂ ਇਸ ਸਮੇਂ ਦੇ ਉੱਤੇ ਕਿੱਦਾਂ ਸਾਬਿਤ ਕਰ ਸਕਦੇ ਹੋ? ਤਾਂ ਉਹ ਬਹਿਸ ਥੋੜ੍ਹੀ ਜਿਹੀ ਵੱਧ ਗਈ ਕਿਉਂਕਿ ਉਹਨੇ ਕਿਹਾ ਨਹੀਂ ਉਹ ਮੇਰਾ ਪਿਓ ਹੈ, ਉਹਨੇ ਮੈਨੂੰ ਦੱਸਿਆ, ਇਹਦੇ ਸਬੂਤ ਦਿੱਤੇ ਜਾ ਸਕਦੇ ਨੇ। ਇਸ ਤਾਂ ਸੰਤ ਸਿੰਘ ਮਸਕੀਨ ਜੀ ਨੇ ਕਿਹਾ ਕਿ ਜਿਹੜੇ ਤੇਰੇ ਪਿਓ ਦਾ ਵੀ ਪਿਓ ਹੈ ਤੇ ਸਾਰੀ ਕੁੱਲ ਕਾਇਨਾਤ ਦਾ ਪਿਓ ਹੈ, ਜੇ ਤੁਸੀਂ ਉਹਦੇ ਹੋਣ ਦੇ ਉੱਤੇ ਸ਼ੰਕਾ ਵਿਅਕਤ ਕਰ ਸਕਦੇ ਹੋ ਤਾਂ ਮੈਂ ਤੁਹਾਡੇ ਪਿਓ ਦੇ ਉੱਤੇ ਕਿਉਂ ਨਹੀਂ ਕਰ ਸਕਦਾ। ਖੈਰ ਇਸ ਵਿਸ਼ੇ ਇਸ ਗੱਲ ਦੇ ਹੁੰਦੇ ਹੀ ਜੈਕਾਰੇ ਹੋਣ ਲੱਗੇ, ਜਿਹੜੀ ਆਪਣੀ ਜਿੱਤ ਸਾਬਿਤ ਕਰਨੀ ਸੀਗੀ ਉਹ ਕਰਤੀ। ਬਟ ਸੰਤ ਸਿੰਘ ਜੀ ਦੇ ਮਨ 'ਚ ਇੱਕ ਸਵਾਲ ਬਚਿਆ ਰਹਿ ਗਿਆ ਕਿ ਨਹੀਂ ਇਹ ਧੱਕੇ ਨਾਲ ਹੋਇਆ, ਇਹ ਮਨ ਦੇ ਅੰਦਰ ਸ਼ਰਧਾ ਹਜੇ ਵੀ ਨਹੀਂ ਆਈ। ਤੇ ਮਕਸਦ ਆਪਣੀ ਗੱਲ ਨੂੰ ਸਾਬਿਤ ਕਰਨਾ ਜਾਂ ਬੜਾ ਕਰਨਾ ਕਦੇ ਵੀ ਨਹੀਂ ਹੁੰਦਾ, ਸ਼ਰਧਾ ਪੈਦਾ ਕਰਨਾ, ਭਾਵਨਾ ਪੈਦਾ ਕਰਨਾ ਉਹ ਮਕਸਦ ਹੈ। ਜਿੱਤ ਹਾਰ ਕੋਈ ਮਕਸਦ ਨਹੀਂ ਹੋ ਸਕਦਾ ਕਦੇ ਵੀ। ਵਿਚਾਰ ਦੀ ਜਿੱਤ ਉਦੋਂ ਹੀ ਹੈ ਜਦੋਂ ਸਾਹਮਣੇ ਵਾਲਾ ਉਸ ਵਿਚਾਰ ਤੋਂ ਦਿਲੋਂ ਸਹਿਮਤ ਹੋ ਜਾਏ, ਉਹ ਪਰਖ ਕੇ ਦੇਖ ਲੇ।
ਕਹਿੰਦੇ ਬਾਅਦ ਚ ਪਿੱਛੇ ਪੰਡਾਲ 'ਚ ਚਾਹ ਪਾਣੀ ਦਾ ਲੰਗਰ ਸੀਗਾ ਤੇ ਮੈਂ ਵੀ ਚਾਹ ਪੀਣ ਲੱਗਿਆ, ਤਾਂ ਉਹ ਬੰਦਾ ਫੇਰ ਮੇਰੇ ਨੇੜੇ ਆ ਕੇ ਬੈਠ ਗਿਆ। ਉਹਨੇ ਕਿਹਾ ਵੀ ਇਹ ਤਾਂ ਧੱਕਾ ਹੋਇਆ। ਉਹ ਕਹਿੰਦੇ ਹਾਂ, ਮੇਬੀ ਹੋ ਸਕਦਾ ਹੈ ਕਿ ਇਹ ਧੱਕਾ ਹੋਇਆ, ਬਟ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਮੰਨ ਲਓ ਇੱਕ ਖੁੱਲਾ ਪੰਡਾਲ ਹੈ ਤੇ ਮੈਂ ਇੱਕ ਦਲੀਲ ਪੈਦਾ ਕਰਦਾ ਕਿ ਇਹਦੇ ਵਿੱਚ ਦੀਵਾਰ ਹੈ, ਹਾਲਾਂਕਿ ਉਹ ਦੀਵਾਰ ਨਹੀਂ ਹੈ। ਕਿਆ ਤੁਸੀਂ ਉਹ ਦੀਵਾਰ ਨੂੰ ਖਾਰਿਜ ਕਰਨ ਲਈ ਮੇਰੇ ਨਾਲ ਲੜਾਈ ਕਰੋਗੇ? ਉਹ ਕਹਿੰਦੇ ਨਹੀਂ ਜੀ, ਜਿਹੜੀ ਚੀਜ਼ ਹੈ ਹੀ ਨਹੀਂ ਉਹਦੇ ਬਾਰੇ ਕੀ ਲੜਨਾ। ਕਹਿੰਦੇ ਜੇ ਮੈਂ ਕਹਾਂ ਕਿ ਇਹ ਇਸ ਇਹ ਪੂਰਾ ਜਿਹੜਾ ਜਗ੍ਹਾ ਹੈ ਇਹ ਪੰਡਾਲ ਨਹੀਂ ਹੈ, ਕੋਈ ਤਾਜ ਮਹਿਲ ਹੈ, ਤੁਸੀਂ ਲੜਾਈ ਕਰੋਗੇ? ਕਹਿੰਦਾ ਨਹੀਂ ਜੀ, ਮੈਂ ਨਹੀਂ ਕਰਾਂਗਾ। ਜਿਹੜੀ ਚੀਜ਼ ਸੱਚ ਹੈ ਹੀ ਨਹੀਂ, ਜਿਹੜੀ ਜਿਹੜੀ ਚੀਜ਼ ਐਗਜ਼ਿਸਟ ਨਹੀਂ ਕਰਦੀ ਉਹਦੇ ਬਾਰੇ ਲੜਨਾ ਕੀ ਹੈ? ਕਹਿੰਦੇ ਤੁਸੀਂ ਰੱਬ ਦੇ ਨਾਂ ਦੇ ਉੱਤੇ ਲੜਾਈ ਤਾਂ ਕਰ ਰਹੇ ਹੋ ਕਿਉਂਕਿ ਤੁਹਾਨੂੰ ਲੱਗਦਾ ਹੈ ਉਹ ਹੈ, ਲੋਕ ਕਿਤੇ ਮੰਨ ਨਾ ਲੈਣ। ਇਸ ਕਰਕੇ ਇਹ ਵਿਸ਼ੇ ਦੇ ਉੱਤੇ ਲੜਾਈ ਝਗੜਾ ਇਹ ਮੁੱਦਾ ਹੀ ਨਹੀਂ ਹੈ। ਮੁੱਦਾ ਇਹ ਹੈ ਕਿ ਹੋਂਦ ਨੂੰ ਮੰਨਣਾ ਪਏਗਾ, ਨਾ ਮੰਨਣ ਵਾਲਿਆਂ ਦੀ ਲੜਾਈ ਆਪ ਦੇ ਅੰਦਰ ਦੀ ਲੜਾਈ ਹੈ, ਪਰਮਾਤਮਾ ਨੂੰ ਲੈ ਕੇ ਕੋਈ ਦੋ ਵਿਚਾਰ ਨਹੀਂ ਹੈਗੇ।